ਪੂਰੀ ਤਰ੍ਹਾਂ ਚੱਲਦੀ ਰਹੀ, ਸਿਰਫ ਟਾਲਾਂ ਤੇ ਜਿਹੜੇ ਆਲੇ ਲੱਗੇ ਨੇ ਬਾਹਰ, ਉਹਨਾਂ ਤੇ ਹੀ ਖਰੀਦ ਹੁੰਦੀ ਆ ਤੇ ਫਿਰ ਵਪਾਰੀ ਰਲ ਕੇ ਸਾਡਾ ਜਿਹੜਾ ਪਾਪੂਲਰ ਜਾਂ ਸਫੈਦਾ ਲੱਕੜ ਦੀ ਜਿਹੜੀ ਲਟਾਈ ਕਰ ਰਹੇ ਆ। ਅਸੀਂ ਸਰਕਾਰ ਨੂੰ ਬੇਨਤੀ ਕਰਾਂਗੇ ਤੇ ਸਖਤੀ ਦਿਖਾਉਂਦੇ ਹੋਏ ਜਿਹੜੀ ਇਹ ਮੰਡੀ ਨੂੰ ਪੂਰੇ ਰੂਪ ਦੇ ਵਿੱਚ ਚਾਲੂ ਕੀਤਾ ਜਾਵੇ ਤੇ ਮੰਡੀ ਦੇ ਵਿੱਚ ਜਿਵੇਂ ਆਮ ਬੋਲੀ ਹੁੰਦੀ ਆ, ਉੱਥੇ ਹੀ ਇਹ ਬੋਲੀ ਹੁੰਦੀ ਹੈ।
ਜਿਹੜੇ ਲੈਂਡ ਪੂਲਿੰਗ ਵਾਲਾ ਜਿਹੜਾ ਮਸਲਾ ਸੀਗਾ, ਚਲੋ ਉਹ ਹੱਲ ਹੋ ਗਿਆ। ਉਸ ਤੋਂ ਬਾਅਦ ਇੱਕ ਨਵਾਂ ਕੱਲ੍ਹ ਫਰਮਾਨ ਜਾਰੀ ਕਰਤਾ ਕਿ ਜਿੰਨੀ ਵੀ ਪੰਚਾਇਤਾਂ ਦੀਆਂ ਸ਼ਾਮਲਾਟ ਜ਼ਮੀਨਾਂ ਹੈ, ਉਹ ਨਿਲਾਮ ਕਰਨੀਆਂ।
ਉਹ ਅਸੀਂ ਪੂਰੀ ਤਰ੍ਹਾਂ ਵਿਰੋਧਤਾ ਕਰਾਂਗੇ। ਕੋਈ ਗੱਲ ਨਹੀਂ, ਪੰਚਾਇਤਾਂ ਸਾਡੇ ਨਾਲ, ਪੰਚਾਇਤਾਂ ਨੇ ਅੱਗੇ ਵੀ ਮਤੇ ਪਾ ਕੇ ਦਿੱਤੇ ਸੀ, ਸਾਰੀਆਂ ਪੰਚਾਇਤਾਂ ਨੇ ਵੀ ਅਸੀਂ ਲੈਂਡ ਪੂਲਿੰਗ ਦੇ ਖਿਲਾਫ ਹਾਂ ਤੇ ਡਰਾ ਧਮਕਾ ਸਕਦੇ ਆ, ਪਰ ਅਸੀਂ ਕਹਾਂਗੇ ਤਕੜੇ ਹੋਵੋ, ਕੋਈ ਇਹ ਸਰਕਾਰਾਂ ਪੱਕੇ ਤੌਰ ਤੇ ਨਹੀਂ ਰਹਿੰਦੀਆਂ। ਐਸਕੇਐਮ ਉਹਨਾਂ ਦੇ ਨਾਲ ਖੜੂਗਾ, ਅਸੀਂ ਜਥੇਬੰਦੀਆਂ ਉਹਨਾਂ ਦੇ ਨਾਲ ਪੂਰੀ ਤਰ੍ਹਾਂ ਖੜਾਂਗੇ ਜੇ ਕਿਸੇ ਕੋਈ ਧੱਕਾ ਕਰਦੀ ਹੈ। ਮੰਗ ਕੀਤੀ ਆ ਵੀ ਲੱਖ ਰੁਪਈਆ ਏਕੜ ਜਿਹੜਾ ਫਸਲਾਂ ਨੁਕਸਾਨ ਹੋਈਆਂ, ਉਹਨਾਂ ਨੂੰ ਮੁਆਵਜ਼ਾ ਦੇਣ। ਜਿਨ੍ਹਾਂ ਦੇ ਘਰ ਢਹਿ ਗਏ ਜਾਂ ਹੋਰ ਨੁਕਸਾਨ ਡੰਗਰ ਵੱਛੇ ਦਾ ਹੋਇਆ, ਉਹ ਇਸ ਤਰ੍ਹਾਂ ਨਾ ਕਹਿਣ ਵੀ ਗਰਦਾਵਰੀ, ਜਿਵੇਂ ਪਿਛਲੇ ਸਾਲ ਵੀ ਕਹਿੰਦਾ ਸੀ ਗਰਦਾਵਰੀ ਦੇ ਹੁਕਮ ਦੇ ਦਿੱਤੇ ਜਾਂਦੇ ਆ। ਇਹ ਤਾਂ ਸਾਰੇ ਆਪਾਂ ਵੀਹਾਂ ਸਾਲਾਂ ਤੋਂ ਤੀਹਾਂ ਤੋਂ ਸੁਣਦੇ ਆ ਰਹੇ ਹਾਂ ਵੀ ਗਰਦਾਵਰੀ ਦਾ ਹੁਕਮ ਦਿੱਤੇ ਜਾਂਦੇ ਨੇ। ਹੁਕਮ ਕਿਉਂ ਦੇਣੇ ਆ? ਸੈਟੇਲਾਈਟ ਹੈਗੀ ਆ, ਜਾਂ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਅੱਗ ਲੱਗ ਗਈ ਆ ਪਰਾਲੀ ਨੂੰ, ਸੈਟੇਲਾਈਟ ਇਹਨਾਂ ਦੱਸ ਦਿੰਦੀ ਆ ਕਿੰਨਾ ਨੁਕਸਾਨ ਆ। ਸੈਟੇਲਾਈਟ ਰਾਹੀਂ ਦੇਖਣ ਵੀ ਜਿਹਦੀਆਂ ਫਸਲਾਂ ਮਰ ਗਈਆਂ, ਫੌਰੀ ਤੌਰ ਤੇ ਉਹਨਾਂ ਨੂੰ ਰਾਹਤ ਵਜੋਂ ਪਹਿਲੀ ਕਿਸ਼ਤ ਦੇ ਤੌਰ ਤੇ ਤੀਹ ਚਾਲੀ ਹਜ਼ਾਰ ਰੁਪਈਆ ਪਾਉਣ, ਉਸ ਤੋਂ ਬਾਅਦ ਫਿਰ ਅਗਲੀ ਕਿਸ਼ਤ ਪਾਉਣ। ਇਸ ਤਰ੍ਹਾਂ ਇਹਨਾਂ ਨੂੰ ਫੌਰੀ ਤੌਰ ਤੇ ਸਰਕਾਰ ਨੂੰ ਖਾਤਿਆਂ ਦੇ ਵਿੱਚ ਪੈਸੇ ਪਾਉਣੇ ਚਾਹੀਦੇ ਆ। ਜਿਨ੍ਹਾਂ ਦੇ ਮਕਾਨ ਢਹਿ ਗਏ ਨੇ, ਉਹਨਾਂ ਨੂੰ ਮਕਾਨਾਂ ਦਾ ਜੋ ਐਕਚੁਅਲ ਮੁਆਵਜ਼ਾ ਉਹ ਦੇਣਾ।
ਬਲਾਚੌਰ ਦੀ ਦਾਣਾ ਮੰਡੀ ਦਾ ਜ਼ਰੂਰ ਗੇੜਾ ਮਾਰਿਆ ਸਾਰੇ ਕਿਸਾਨਾਂ ਨੂੰ ਨਾਲ ਲੈ ਕੇ, ਕਿ ਜਿਹੜਾ ਨਾ ਪਾਣੀ ਦੀ ਨਿਕਾਸੀ ਉੱਥੇ ਸਹੀ ਤਰੀਕੇ ਨਾਲ ਨਹੀਂ ਹੋ ਰਹੀ, ਉਹ ਖੜ੍ਹ ਖੜ੍ਹ ਪਾਣੀ ਪੀ ਜਾਂਦਾ।
ਠੀਕ ਆ, ਉਹ ਅਸੀਂ ਉਹ ਵੀ ਪ੍ਰਸ਼ਾਸਨ ਨੂੰ ਕਹਾਂਗੇ ਵੀ ਫੌਰੀ ਤੌਰ ਤੇ ਉਹਦਾ ਜਿਹੜਾ ਪਾਣੀ ਦਾ ਨਿਕਾਸੀ ਦਾ ਜਿਹੜਾ ਕੰਮ ਕੀਤਾ ਜਾਵੇ ਤੇ ਮੰਡੀ ਨੂੰ ਅਪਗ੍ਰੇਡ।
ਇੱਕ ਇਹਦੇ ਚ ਹੋਰ ਜ਼ਰੂਰ ਕਰੋ ਕਿ ਜਿਹੜੇ ਆਪਣੇ ਪਾਪੂਲਰ ਵਗੈਰਾ ਲੱਕੜ ਆਉਂਦੀ ਹੈ, ਉਹਦੇ ਵਾਸਤੇ ਸਖਤ ਕੋਈ ਜਾਂ ਤਾਂ ਤੁਸੀਂ ਆਪਣੀ ਕੋਈ ਕਮੇਟੀ ਦੀ ਡਿਊਟੀ ਲਾਓ, ਉਹ ਜ਼ਰੂਰ ਕਰਾਓ, ਕਿਉਂਕਿ ਉਹ ਲ- ਸਾਰੀ ਲੱਕੜ ਕੋਈ ਕਿਤੇ ਵਿਕ ਜਾਂਦੀ ਹੈ, ਕੋਈ ਰਾਹ 'ਚ ਉਹ ਕਰ ਲੈਂਦੇ ਆ।
ਪ੍ਰਧਾਨ ਜੀ, ਪਿਛਲੇ ਸਾਲ ਜਦੋਂ ਨੁਕਸਾਨ ਹੋਇਆ ਸੀ ਭਾਰੀ ਬਰਸਾਤ ਦੇ ਵਿੱਚ, ਸੀਐਮ ਪੰਜਾਬ ਨੇ ਕਿਹਾ ਸੀ ਕਿ ਵੀ ਮੁਰਗੀ ਮਰ ਗਈ ਅਸੀਂ ਪੈਸੇ ਦੇਵਾਂਗੇ, ਬੱਕਰੀ ਮਰ ਗਈ ਕਿਸੇ ਮਿਲਿਆ ਜੀ ਉਹ ਮੁਆਵਜ਼ਾ ਕਿਸੇ ਨੂੰ?
ਕੋਈ ਪੈਸਾ ਨਹੀਂ ਕਿਸੇ ਨੂੰ ਮਿਲਿਆ। ਉਹੀ ਅਸੀਂ ਅੱਜ ਕਹਿ- ਗੱਲ ਕਰ ਰਹੇ ਹਾਂ ਵੀ ਇਹ ਕਹਿ ਦਿੰਦੇ ਗਰਦਾਵਰੀ ਕਰਵਾਵਾਂਗੇ, ਅਸੀਂ ਨੁਕਸਾਨ ਦਾ ਜਾਇਜ਼ਾ ਲਵਾਂਗੇ। ਫੌਰੀ ਤੌਰ ਤੇ ਅੱਗੇ ਭਗਵੰਤ ਮਾਨ ਜੀ ਨੇ ਵੀ ਕਿਹਾ ਸੀ ਵੀ ਗਰਦਾਵਰੀ ਤੋਂ ਪਹਿਲਾਂ ਵੀਹ ਹਜ਼ਾਰ ਪਾ ਲਿਆ ਕਰਾਂਗੇ, ਪਰ ਕਿਸੇ ਨੂੰ ਪੈਸੇ ਨਹੀਂ ਮਿਲੇ।
ਜੀ।
ਜਿੰਨੇ ਬੜੇ ਬੜੇ ਨੁਕਸਾਨ ਹੋਏ ਨੇ, ਅਸੀਂ ਬੜੀਆਂ ਮੀਟਿੰਗਾਂ 'ਚ ਮਸਲੇ ਵੀ ਉਠਾਏ ਨੇ ਉਠਾਏ ਨੇ, ਪਰ ਕੋਈ ਵੀ ਮੁਆਵਜ਼ਾ ਨਹੀਂ ਮਿਲਿਆ। ਸਰਕਾਰ ਨੂੰ ਚਾਹੀਦਾ, ਚਲੋ ਪਿਛਲਾ ਤਾਂ ਫਿਰ ਲੋਕ ਭੁੱਲ ਜਾਣਗੇ, ਜਿਹੜਾ ਹੁਣ ਨੁਕਸਾਨ ਹੋਇਆ ਉਹਨੂੰ ਫੌਰੀ ਤੌਰ ਤੇ ਉਹਨਾਂ ਦੇ ਖਾਤਿਆਂ 'ਚ ਗਰਦਾਵਰੀ ਦੀ ਲੋੜ ਹੈ। ਸੈਟਲਾਈਟ ਰਾਹੀਂ ਜਿੱਥੇ ਨੁਕਸਾਨ ਆ, ਉਹਨਾਂ ਦੇ ਖਾਤਿਆਂ ਦੇ ਵਿੱਚ ਇਹਨਾਂ ਨੂੰ ਫੌਰੀ ਤੌਰ ਤੇ ਪੈਸੇ।
ਇਸ ਵਾਰੀ ਮਾਝੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਭਾਰੀ ਹੋ ਰਿਹਾ ਜੀ, ਉਹਦੇ ਬਾਰੇ ਕੀ ਜੋ ਮੁੱਖ ਮੰਤਰੀ ਸਾਹਿਬ ਜੀ ਕਹਿੰਦੇ ਮੈਂ ਆਪਣਾ ਦੇ ਦਿੱਤਾ ਹੈਲੀਕਾਪਟਰ, ਇਹ ਕਰਤਾ, ਇਹ ਕਰਤਾ, ਇਹਦੇ ਬਾਰੇ ਤੁਸੀਂ ਕੀ ਕਹਿਣਾ ਕੀ ਕਹਿਣਾ ਚਾਹੁੰਦੇ ਹੋ?
ਚਲੋ ਠੀਕ ਹੈ, ਹੈਲੀਕਾਪਟਰ ਨਾਲ ਤਾਂ ਕੁਛ ਨਹੀਂ ਬਣਨਾ, ਕਿੰਨੇ ਕੁ ਲੋਕ ਕੱਢੇ ਜਾ ਸਕਦੇ, ਆਮ ਲੋਕ ਵੀ ਲੱਗੇ ਹੋਏ ਨੇ। ਆਮ ਸਰਕਾਰ ਨੂੰ ਹਲਚਲ ਕਰਨ ਦੀ ਤੇ ਗੱਲ ਤਾਂ ਮੁਆਵਜ਼ੇ ਤੇ ਖੜੀ ਹੈ। ਜਿਨ੍ਹਾਂ ਦਾ ਨੁਕਸਾਨ ਹੋਇਆ, ਕਿਉਂਕਿ ਅਸੀਂ ਰਾਸ਼ਨ ਪਾਣੀ ਹੋਰ ਚੀਜ਼ਾਂ ਦਾ ਆਪਾਂ ਲੋਕਾਂ ਨੇ ਟਰਾਲੀਆਂ ਭਰ ਭਰ ਜਾ ਰਹੀਆਂ, ਸਾਰੇ ਪਿੰਡਾਂ 'ਚ ਅਸੀਂ ਵੀ ਡਿਊਟੀਆਂ ਲਾਤੀਆਂ ਨੇ ਵੀ ਤੁਸੀਂ ਰਾਸ਼ਨ, ਚਾਰਾ ਸਾਰਾ ਕੁਝ ਲੈ ਕੇ ਜਾਓ, ਪਰ ਜਿਹੜਾ ਸਾਡੀ ਫਸਲ ਮਰ ਗਈ ਉਹਦਾ ਤਾਂ ਕੋਈ ਭਰਪਾਈ ਨਹੀਂ ਕਰ ਸਕਦਾ, ਉਹਦੀ ਤਾਂ ਭਰਪਾਈ ਸਰਕਾਰ ਨਹੀਂ ਕਰਦੀ। ਉਹਦੀ ਹਾਂਜੀ, ਕਰਵਾਵਾਂਗੇ ਜੀ, ਅਸੀਂ ਐਸਕੇਐਮ ਲੱਗਿਆ ਹੋਇਆ, ਅਸੀਂ ਸਰਕਾਰ ਨੂੰ ਟਾਈਮ ਦੇ ਰਹੇ ਹਾਂ ਅਸੀਂ ਤੇ ਸਰਕਾਰ ਨੂੰ ਕਹਿ ਰਹੇ ਹਾਂ, ਜੇ ਨਹੀਂ ਕਰੂਗੀ ਤੇ ਸਰਕਾਰ ਨੂੰ ਅਸੀਂ ਕਰਾਂਗੇ।
ਕਰਾਉਂਗੇ ਤੁਸੀਂ? ਤੁਸੀਂ ਕਰਵਾਓਗੇ? ਫਿਰ ਮੋਰਚਾ ਲਾਉਂਗੇ ਜੀ?
ਨਹੀਂ, ਮੋਰਚਾ ਅਜੇ ਫਿਰ ਤਾਂ ਤੁਸੀਂ ਕਹਿੰਦੇ ਮੋਰਚੇ ਹਰੇਕ ਗੱਲ ਤੇ ਮੋਰਚਾ ਕਹਿ ਦਿੰਦੇ ਆ, ਤੇ ਅਜੇ ਪਹਿਲਾਂ ਗੱਲਬਾਤ ਰਹੀ ਸੀ ਕਿ ਅਸੀਂ ਕਰਾਂਗੇ, ਜੇ ਮੋਰਚੇ ਦੀ ਨੌਬਤ ਆਈ ਤਾਂ ਫਿਰ ਮੋਰਚਾ ਵੀ ਲਾ
ਵੀ ਹੋਈ ਬੱਚੇ ਕਿਤੇ ਮੋਰਚਾ ਲੈਣਾ ਵਾਲਾ ਪਊਗਾ ਕਿਤੇ ਜੀ।
ਉਹਨਾਂ ਦੇ ਜ਼ਰੂਰ ਲੈ ਕੇ ਨਾਲ
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ।
ਅਖੀਰ ਮੋਰਚਾ ਦਾ ਅਖੀਰ ਚ।